ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। I hope ਕਿ ਤੁਸੀਂ ਸਾਰੇ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਇੱਧਰ ਆਪਾਂ ਨਾ ਸਾਰੇ ਕੰਮ ਖਤਮ ਕਰ ਲਏ ਸੀ, ਜਿੰਨੇ ਵੀ ਦੁਪਹਿਰ ਵੇਲੇ ਦੇ, ਸਵੇਰ ਵੇਲੇ ਦੇ ਹੀ। ਤੁਹਾਨੂੰ ਪਤਾ ਵਾ, ਜਿੱਦਣ ਆਪਾਂ ਇੱਕ ਦਿਨ 'ਚ ਥੋੜ੍ਹੇ ਘੱਟ ਕੰਮ ਕਰਦੇ ਨਾ, ਤੇ ਅਗਲੇ ਦਿਨ ਕੰਮ ਸਾਡੇ ਜਿਹੜੇ ਡਬਲ ਹੋ ਜਾਂਦੇ ਆ। ਕਦੇ ਕਦੇ ਹੁੰਦਾ ਵਾ ਕਿ ਅਸੀਂ ਸ਼ੋਰਟ ਦੇ ਵਿੱਚ ਕੰਮ ਕਰ ਲੈਂਦੇ ਹਾਂ ਕਿ ਅੱਜ ਆਹ ਨਹੀਂ ਕਰਨਾ, ਪਰ ਠੀਕ ਅਗਲੇ ਦਿਨ ਸਾਨੂੰ ਉਸ ਤੋਂ ਵੀ ਜ਼ਿਆਦਾ ਜਿਹੜੇ ਕੰਮ ਕਰਨੇ ਪੈਂਦੇ। ਸਾਰੇ ਕੰਮ ਕਰਨ ਤੋਂ ਬਾਅਦ ਆ, ਬੱਚਿਆਂ ਨੂੰ ਰੋਟੀ ਖਵਾਉਣ ਤੋਂ ਬਾਅਦ ਆ, ਵੰਸ਼ ਨੂੰ ਟਿਊਸ਼ਨ ਘਲਾਉਣ ਤੋਂ ਬਾਅਦ ਆ, ਮੈਂ ਇੱਧਰ ਕੱਪੜੇ ਲਾਹੁਣ ਵਾਸਤੇ ਤੇ ਮੰਜਾ ਚੁੱਕਣ ਵਾਸਤੇ ਆਈ। ਮੈਂ ਦੇਖਿਆ ਕਿ ਜਿਹੜੇ ਗਮਲਿਆਂ ਵਿੱਚ ਫੁੱਲ ਬੂਟੇ ਆ, ਉਹ ਥੋੜ੍ਹੇ ਜਿਹੇ ਉਦਾਸ ਲੱਗਣ ਦੇ ਸੀ ਤੇ ਮੈਂ ਸੋਚਿਆ ਕਿਉਂ ਨਾ ਇਹਨਾਂ ਦੀ ਮੈਂ ਗੋਡਾ ਗੋਡੀ ਕਰਾਂ। ਨਾਲੇ ਮੈਂ ਜਿਹੜੀ ਚੁੱਲ੍ਹੇ ਤੇ ਬਣਾਈ ਹੁੰਦੀ ਆ ਗੋਹਿਆਂ ਦੀ ਸਵਾਹ, ਉਹ ਜਿਹੜੀ ਆ ਇਹਨਾਂ ਦੇ ਵਿੱਚ ਪਾ ਦਿੰਦੀ ਆ, ਕਿਉਂਕਿ ਹੁਣ ਟਾਈਮ ਜਿਹੜਾ ਠੰਡ ਦਾ ਵਾ ਤੇ ਮੱਛਰੀਆਂ ਜਿਹੜੀਆਂ ਬੜੀਆਂ ਉੱਡਦੀਆਂ ਵਾ ਤੇ ਸ਼ਾਮ ਵੇਲੇ ਆ ਕੇ ਇਹਨਾਂ ਦੇ ਉੱਤੇ ਬਹਿ ਜਾਂਦੀਆਂ ਤੇ ਪੱਤਿਆਂ ਨੂੰ ਖਾਂਦੀ ਆ ਮੱਛਰੀ। ਇਸ ਕਰਕੇ ਜੇ ਇਹਨਾਂ ਦੇ ਉੱਤੇ ਸਵਾਹ ਪਾ ਦਿਓ ਨਾ, ਤੇ ਫਿਰ ਨਾ ਮੱਛਰੀ ਜਿਹੜੀ ਨਹੀਂ ਬਹਿੰਦੀ ਤੇ ਨਹੀਂ ਖਾਂਦੀ ਆ। ਇੱਧਰ ਸਾਰੇ ਬੂਟੇ ਬੜੀ ਚੰਗੀ ਤਰ੍ਹਾਂ ਹੋਣ ਦੇ, ਕਿਉਂਕਿ ਜਦੋਂ ਮਿਹਨਤ ਤੁਸੀਂ ਕਰੋ ਤੇ ਬੂਟੇ ਆਪਣੇ ਆਪ ਹੀ ਜਿਹੜੇ ਆ ਫਲਦੇ ਫੁੱਲਦੇ ਆ। ਮੈਂ ਧਨੀਆ ਲਾਇਆ, ਪਾਲਕ ਲਾਈ, ਕਿਉਂਕਿ ਮੈਨੂੰ ਸ਼ੌਂਕ ਹੈ, ਭਾਵੇਂ ਕਿ ਇਹ ਗੁਜ਼ਾਰੇ ਜੋਗਾ ਨਾ ਹੋਵੇ, ਪਰ ਕਦੀ ਤੇ ਤੁਸੀਂ ਪਕੌੜੇ ਕੱਢਣੇ ਆ, ਥੋੜ੍ਹੇ ਜਿਹੇ ਪੱਤੇ ਤੋੜ ਕੇ ਪਾ ਲਓ, ਸਬਜ਼ੀ ਨੂੰ ਤੜਕਾ ਲਾਉਣਾ, ਥੋੜ੍ਹੇ ਜਿਹੇ ਪੱਤੇ ਤੋੜ ਕੇ ਪਾ ਲਓ। ਹਜੇ ਮੇਰੇ ਗਮਲੇ ਓਨੇ ਜ਼ਿਆਦੇ ਨਹੀਂ ਆ, ਬਹੁਤ ਛੋਟੇ, ਕਿਉਂਕਿ ਪਹਿਲਾਂ ਵੀ ਇੱਕ ਵਾਰੀ ਮੈਂ ਲਾਏ ਸੀ ਤੇ ਵਿੱਚ ਜੇ ਨਾ ਮਨ ਜਿਹੜਾ ਮੂਡ ਖਰਾਬ ਹੋ ਗਿਆ ਤੇ ਮੈਂ ਸਾਰੇ ਹਟਾ ਤੇ ਸੀ। ਮੈਂ ਫਿਰ ਇੱਕ ਵਾਰੀ ਤੋਂ ਫਿਰ ਤੋਂ ਸੋਚਿਆ ਕਿ ਕਿਉਂ ਨਾ ਥੋੜ੍ਹੀ ਜਿਹੀ ਮਤਲਬ ਗਮਲੇ ਲਗਾ ਕੇ ਥੋੜ੍ਹਾ ਜਿਹਾ ਇੱਕ ਵਾਲਾ ਕੰਮ ਸ਼ੁਰੂ ਕੀਤਾ ਜਾਵੇ, ਕਿਉਂਕਿ ਤੁਸੀਂ ਇਹਨਾਂ ਦੇ ਨਾਲ ਨਾਲੇ ਤੇ ਆਪਣਾ ਟਾਈਮ ਪਾਸ ਕਰਦੇ, ਨਾਲ ਤੁਸੀਂ ਜਦੋਂ ਸਵੇਰੇ ਉੱਠਦੇ ਨਾ ਤੇ ਹਰਿਆ ਹਰਿਆ ਵੇਖਣ ਨੂੰ ਤੁਹਾਨੂੰ ਮਿਲਦਾ ਤੇ ਬੜਾ ਤੁਹਾਨੂੰ ਚੰਗਾ ਲੱਗਦਾ ਵਾ ਆਪਣੇ ਗਮਲੇ ਨੂੰ ਆ ਕੇ ਵੇਖਣਾ ਕਿ ਅੱਜ ਕਿਹੜਾ ਪੱਤਾ ਨਵਾਂ ਨਿਕਲਿਆ ਵਾ, ਹੁਣ ਇਹ ਕਿੰਨਾ ਕੁ ਵਧਣ ਦਿਆ ਵਾ। ਇੱਥੇ ਮੈਂ ਟਮਾਟਰ ਦਾ ਬੂਟਾ ਲਾਇਆ, ਵੈਸੇ ਟਮਾਟਰ ਦੇ ਹੋਰ ਵੀ ਬੂਟੇ ਲਗਾਵਾਂਗੇ, ਹਜੇ ਆਪਾਂ ਇੱਕ ਹੀ ਲਗਾਇਆ, ਕਿਉਂਕਿ ਗਮਲੇ ਤੇ ਓਨੇ ਲਿਆਉਣੇ ਔਖੇ ਨਹੀਂ ਆ ਜਿੰਨੀ ਕਿ ਸਾਡੇ ਇੱਥੇ ਮਿੱਟੀ ਮਿਲਣਾ ਔਖਾ ਵਾ। ਮਿੱਟੀ ਵੀ ਅਸੀਂ ਜਿਹੜੀ ਮੁੱਲ ਦੀ ਲਿਆਉਂਦੇ ਹਾਂ। ਇੱਥੇ ਸਾਡੇ ਲਾਗੇ ਬੰਨੇ ਜਿੰਨੀ ਵੀ ਮਿੱਟੀ ਹੈ ਨਾ, ਸਾਰੀ ਪੱਥਰ ਵਿੱਚ ਨਿਕਲਦਾ ਮਿੱਟੀ 'ਚ। ਇਸ ਕਰਕੇ ਅਸੀਂ ਜ਼ਮੀਨ 'ਚੋਂ ਪੁੱਟ ਕੇ ਮਿੱਟੀ ਨਹੀਂ ਵਰਤ ਸਕਦੇ। ਤੇ ਮਿੱਟੀ ਜਿਹੜੀ ਆ ਪਿੰਡਾਂ 'ਚੋਂ ਜਿੱਦਾਂ ਆਉਂਦੀ ਆ, ਜਿਹੜੇ ਲੋਕ ਖੇਤੀ ਕਰਦੇ ਉਹ ਵੇਚਦੇ ਆ, ਤੇ ਫਿਰ ਇੰਨੇ ਵੱਡੇ ਜਗ੍ਹਾ ਦੇ ਵਿੱਚ ਕਦੀ ਕਦਾਈ ਮਿਲਦੀ, ਕਦੀ ਨਹੀਂ ਮਿਲਦੀ। ਬਾਕੀ ਇੱਧਰ ਨਾ ਅੰਬ ਦਾ ਵੀ ਬੂਟਾ, ਇਹ ਵੀ ਸਾਡੇ ਘਰ ਦਾ ਹੀ ਅੰਬ ਸੀ ਤੇ ਮੈਂ ਸੋਚਿਆ ਇੱਕ ਬੂਟਾ ਬਣ ਜੂਗਾ। ਥੋੜ੍ਹੀ ਥੋੜ੍ਹੀ ਇਹਨਾਂ ਨੂੰ ਗੋਡੀ ਕੀਤੀ ਤੇ ਗੋਡੀ ਕਰਨ ਤੋਂ ਬਾਅਦ ਆ ਮੈਂ ਸੋਚਿਆ ਬਾਕੀ ਦੇ ਕੰਮ ਕਰੂੰ, ਕਿਉਂਕਿ ਅੱਜ ਮੈਂ ਬੜੇ ਹੀ ਘੱਟ ਕੰਮ ਕੀਤੇ, ਸਿਰਫ ਰੋਟੀ ਹੀ ਬਣਾਈ, ਸਬਜ਼ੀ ਲੈ ਕੇ ਆਈ, ਰੋਟੀ ਬਣਾਈ, ਆਂਵਲੇ ਜਿਹੜੇ ਸੀ ਉਹਨਾਂ ਨੂੰ ਕੱਦੂਕਸ਼ ਕੀਤਾ, ਇੰਨੇ ਕੁ ਬਸ ਕੰਮ ਹੋਏ ਤੇ ਸ਼ਾਮਾਂ ਪੈ ਗਈਆਂ। 4 ਵਜੇ ਤੋਂ ਬਾਅਦ ਆ 4:30, 5 ਕਦੋਂ ਵੱਜ ਜਾਂਦੇ ਆ, ਝੱਟ 6 ਵੱਜ ਜਾਂਦੇ ਆ, ਫਿਰ ਟਾਈਮ ਇੱਦਾਂ ਹੀ ਪਾਸ ਹੋ ਜਾਂਦਾ ਵਾ। ਬਸ ਇੱਦਾਂ ਦਾ ਹੀ ਕੋਈ ਟਾਈਮ ਪਾਸ ਹੋਇਆ, ਵੀਡੀਓ ਅਪਲੋਡ ਕੀਤੀਆਂ ਤੇ ਟਾਈਮ ਪਾਸ ਹੋ ਗਿਆ। ਓਨੇ ਚਿਰ ਨੂੰ ਹੋ ਗਏ 6:30। ਮੈਂ ਸੋਚਿਆ ਚਲੋ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਦੇ। ਫਿਰ ਮੈਂ ਨਾ ਹਜੇ ਜਾਣ ਹੀ ਦੇ ਸੀ ਰਾਹ 'ਚ ਕਿ ਸਾਡੀ ਚਾਚੀ ਜੀ ਦੀ ਨੂੰਹ ਨੇ ਮੈਨੂੰ ਬੁਲਾ ਲਿਆ ਤੇ ਕਹਿੰਦੀ, "ਚਲੋ ਆਓ ਜੋ ਭੈਣ ਜੀ।" ਮੈਂ ਕਿਹਾ, ਮੈਂ ਤੇ ਕਿਤੇ ਚੱਲੀ ਸੀ। ਕਹਿੰਦੀ ਕਿ ਆ ਜਾਓ ਇੱਕ ਮਿੰਟ, ਮੈਂ ਤੁਹਾਨੂੰ ਇੱਕ ਚੀਜ਼ ਵਿਖਾਉਣੀ ਆ। ਸੋ ਮੈਂ ਤੁਹਾਨੂੰ ਵੀ ਚੀਜ਼ ਵਿਖਾਊਂਗੀ। ਸਾਡਾ ਜਿਹੜਾ ਵਾ ਕਿ ਮਤਲਬ ਕਿ ਸਾਡਾ ਦੋਹਤਾ ਆਇਆ ਵਾ ਤੇ ਉਹਨੇ ਸਾਡੇ ਲਈ, ਸਾਰਿਆਂ ਲਈ ਸੂਟ ਲਿਆਂਦੇ ਤੇ ਸੂਟ ਬੜੇ ਹੀ ਸੋਹਣੇ। ਮੈਂ ਤੁਹਾਡੇ ਨਾਲ ਉਹ ਸ਼ੇਅਰ ਜ਼ਰੂਰ ਕਰੂੰਗੀ, ਤੁਹਾਨੂੰ ਵਿਖਾਊਂਗੀ ਕਿਸ ਤਰ੍ਹਾਂ ਦੇ। ਤੁਸੀਂ ਦੱਸਿਓ ਕਿ ਬੱਚੇ ਜਦੋਂ ਤੁਹਾਡੇ ਲਈ ਕੋਈ ਗਿਫਟ ਲੈ ਕੇ ਆਉਂਦੇ ਤੇ ਤੁਹਾਨੂੰ ਕਿੰਨੀ ਖੁਸ਼ੀ ਹੁੰਦੀ ਕਿ ਤੁਹਾਡੇ ਬੱਚੇ ਤੁਹਾਡੇ ਵਾਸਤੇ ਗਿਫਟ ਲੈ ਕੇ ਆਏ ਆ। ਤੇ ਮੈਂ ਤੇ ਖੋਲ੍ਹ ਕੇ ਰੱਖ ਲਿਆ, ਮੈਂ ਸੋਚਿਆ ਕੱਟ ਕੇ ਤੇ ਸਲਵਾਰ ਸੀਂ ਕੇ ਤੇ ਸੂਟ ਜਿਹੜਾ ਬਣਾ ਕੇ ਪਾਉਂਦੀ ਆ। ਫਿਰ ਮੈਂ ਲੱਗੀ ਹੀ ਸੀ ਕਰਨ ਕਿ ਮੈਂ ਦੇਖਿਆ ਰੀਲਾਂ ਨਹੀਂ ਮਿਲਣ ਦੀਆਂ, ਇਸ ਕਰਕੇ ਮੈਂ ਛੱਡਤਾ। ਕੱਪੜੇ ਲਾਹ ਕੇ ਆਪਾਂ ਅੰਦਰ ਰੱਖ ਲਏ। ਬਸ ਇਹ ਸੀ ਸਾਡਾ ਅੱਜ ਦਾ ਵਲੌਗ। ਵਲੌਗ ਚੰਗਾ ਲੱਗੇ ਤੇ ਵੀਡੀਓ ਲਾਈਕ, ਸ਼ੇਅਰ, comment ਕਰ ਦਿਓ, ਕਿਉਂਕਿ ਇੱਥੇ ਮੈਂ ਨਾ ਦੁਪਹਿਰੇ ਜਿਹੜੀ ਸਬਜ਼ੀ ਕੱਟੀ, ਮੈਂ ਤੁਹਾਨੂੰ ਦੱਸਿਆ ਜੀ ਮੈਂ ਸ਼ਾਰਟ 'ਚ ਕੰਮ ਕੀਤੇ। ਸਬਜ਼ੀ ਕੱਟੀ ਤੇ ਉਹਦੇ ਛਿਲਕੇ, ਇਹਨਾਂ ਦੀ ਆਪਾਂ ਖਾਦ ਬਣਾਉਣੀ, ਇਸ ਕਰਕੇ ਇਹਨੂੰ ਆਪਾਂ ਇੱਕ ਜਗ੍ਹਾ ਦੇ ਵਿੱਚ ਪਾ ਕੇ ਰੱਖ ਲਾਂਗੇ ਤਾਂ ਕਿ ਹੌਲੀ ਹੌਲੀ ਗਲ ਕੇ ਜਿਹੜੀ ਆ ਘਰ ਦੀ ਖਾਦ ਬਣ ਜਾਏ। ਮੈਂ ਅੱਗੇ ਵੀ ਜਿਹੜੀ ਖਾਦ ਆਪਣੇ ਬੂਟਿਆਂ ਨੂੰ ਘਰ ਦੇ ਹੀ ਬਣੀ ਪਾਉਂਦੀ ਹੁੰਦੀ ਹਾਂ। ਜਿੰਨੇ ਵੀ ਤੁਹਾਡੇ ਛਿਲਕੇ ਉਹ ਰੱਖ ਲਓ, ਉਸ ਤੋਂ ਬਾਅਦ ਵਿੱਚ ਥੋੜ੍ਹਾ ਜਿਹਾ ਗੋਹਾ ਜਿਹੜਾ ਤੁਸੀਂ ਪਾ ਦਿਓ, ਤਾਜ਼ਾ ਗੋਹਾ। ਤੇ ਇੱਧਰ ਇੱਕ ਗਮਲਾ ਟੁੱਟਾ, ਇਹ ਵੀ ਰੱਖ ਲਿਆ, ਕਿਉਂਕਿ ਇਹ ਬੜੇ ਕੰਮ ਆਉਂਦਾ। ਜਦੋਂ ਆਪਾਂ ਨਵੇਂ ਗਮਲੇ ਲਾਉਣੇ ਨਾ, ਥੱਲੇ ਠੀਕਰੀਆਂ ਪਾਉਣੀਆਂ ਪੈਂਦੀਆਂ ਵਾ ਤਾਂ ਕਿ ਪਾਣੀ ਜਿਹੜਾ ਚੰਗੀ ਤਰ੍ਹਾਂ ਆਰਾਮ ਨਾਲ ਨਿਕਲ ਸਕੇ। ਜੜ੍ਹਾਂ, ਪੱਤੇ, ਸਾਰਾ ਕੁਛ ਮੈਂ ਇੱਕ ਜਗ੍ਹਾ ਇਕੱਠਾ ਕਰ ਲੈਣਾ। ਗੋਹਾ ਆਪਾਂ ਇਹਦੇ ਵਿੱਚ ਤਾਂ ਉੱਤੋਂ ਥੋੜ੍ਹਾ ਜਿਹਾ ਪਾ ਦੇਣਾ ਵਾ ਤਾਂ ਕਿ ਜਿਹੜਾ ਇਹਦੇ ਨਾਲ ਗੈਸ ਬਣੇ, ਗੈਸ ਦੇ ਨਾਲ ਇਹ ਛੇਤੀ ਗਲਦਾ ਵਾ। ਜਿੰਨਾ ਵੀ ਮਟੀਰੀਅਲ ਆਪਾਂ ਰੱਖਦੇ ਨਾ, ਗੈਸ ਨਾਲ ਪੱਤੇ ਪੁੱਤੇ ਸਾਰੇ ਗਲਦੇ ਆ। ਘਰ ਦੀ ਬਣਾਈ ਹੋਈ ਖਾਦ ਨਾਲ ਦੀ ਰੀਸ ਨਹੀਂ। ਵੈਸੇ ਤਾਂ ਗੋਹੇ ਦੀ ਖਾਦ ਸਭ ਤੋਂ ਵਧੀਆ ਹੁੰਦੀ ਆ, ਪਰ ਜੇ ਤੁਹਾਡੇ ਕੋਈ ਵੇਸਟਿੰਗ ਜਿਹੜਾ ਰਹਿੰਦਾ, ਤੁਸੀਂ ਇਹਦੀ ਵੀ ਖਾਦ ਬਣਾ ਲਓ ਤੇ ਬਹੁਤ ਵਧੀਆ। ਸੋ ਮਿਲਦੇ ਨਵੀਂ ਵੀਡੀਓ ਨਾਲ, ਬਾਏ ਬਾਏ।